ਤਾਂ ਅਸੀਂ ਵੀ ਆਪਣੀ ਭੈਣ ਨਾਲ ਤੁਹਾਡੇ ਘਰ ਨਹੀਂ ਤੋਰਨ ਲੱਗੇ, ਸਾਡੀ ਵੀ ਕੋਈ ਮਜਬੂਰੀ ਨਹੀਂ ਆ।
ਨਾ ਨਾ ਸੰਦੀਪ, ਤੂੰ ਏਦਾਂ ਨਾ ਕਹਿ। ਮੈਂ ਪੂਜਾ ਨਾਲ ਦਿਲੋਂ ਰਿਸ਼ਤਾ ਕਰਨ ਆਇਆ ਵਾਂ, ਨਾ ਕਿ ਕਿਸੇ ਮਜਬੂਰੀ 'ਚ।
ਵਾਹ ਵੇ ਪੁੱਤਰਾ, ਤੂੰ ਤੇ ਇਹਨਾਂ ਦਾ ਹੀ ਹੋ ਕੇ ਰਹਿ ਗਿਆ ਵਾ। ਤੂੰ ਅੱਜ ਮੇਰੇ ਨਾਲ ਬੜੀ ਸੋਹਣੀ ਕੀਤੀ।
ਤੇ ਸਾਡੀ ਧੀ ਨੂੰ ਉਹ ਕਿੱਥੇ ਲੈ ਕੇ ਜਾਊਗਾ, ਕਿੱਥੇ ਰੱਖੂਗਾ?
ਮੰਮੀ ਜਿੱਥੇ ਮਰਜ਼ੀ ਰੱਖੇ ਉਹ, ਪਰ ਉਹ ਨਾ ਪੂਜਾ ਨੂੰ ਖੁਸ਼ ਰੱਖੂਗਾ, ਇੰਨਾ ਪਤਾ ਮੈਨੂੰ।
ਜੀ ਤੁਸੀਂ ਮੇਰੇ ਨਾਲ ਵਿਆਹ ਕਰਾ ਕੇ ਕੋਈ ਮੁਸੀਬਤ ਤਾਂ ਨਹੀਂ ਗਲ ਪਾ ਲਈ?
ਉਹ ਤੂੰ ਏਦਾਂ ਕਿਉਂ ਸੋਚਦੀ ਆ? ਮੈਂ ਤੇਰੇ ਨਾਲ ਵਿਆਹ ਸੋਚ ਸਮਝ ਕੇ ਕਰਾਇਆ ਵਾ।
ਮੇਰਾ ਉਹਦੇ ਪਰਿਵਾਰ ਨਾਲ ਕੋਈ ਰਿਸ਼ਤਾ ਨਹੀਂ ਓ ਤੇ ਨਾ ਹੀ ਮੈਨੂੰ ਉੱਥੇ ਜਾਣ ਲਈ ਕਹੀਂ।
Thank you mummy, ਤੁਸੀਂ ਪੂਜਾ ਨੂੰ ਅਪਣਾ ਲਿਆ।
ਕੋਈ ਮਿਰਚ ਲੱਗੀ ਨਹੀਂ ਆ। ਚੱਲ ਮਨਦੀਪ ਕੋਈ ਮੰਗਾਉਣੀ ਫਿਰ। ਆ ਨਿੱਕੀਆਂ ਨਿੱਕੀਆਂ ਜੀਆਂ।
ਸੰਦੀਪ।
ਹਾਂਜੀ।
ਕੀ ਕਰਨ ਡਈ? ਇੱਧਰ ਗੱਲ ਸੁਣ ਮੇਰੀ।
ਸਬਜ਼ੀ ਲੱਗੀ ਸੀ ਬਣਾਉਣ ਤੇ ਮੈਂ ਕਿਹਾ ਮਿਰਚਾਂ ਵੇਖ ਲਈ ਨਹੀਂ ਲੱਗੀਆਂ ਕਿ ਨਹੀਂ। ਹੁਣ ਮਨਦੀਪ ਕੋ ਮੰਗਾਉਣੀਆਂ ਪੈਣੀਆਂ।
ਉਰੇ ਆ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਦੱਸੋ।
ਮੇਰੀ ਗੱਲ ਸੁਣ, ਹੁਣ ਪੂਜਾ ਦਾ ਵੀ ਵਿਆਹ ਹੋ ਗਿਆ ਆ ਤੇ ਮਨਦੀਪ ਨੂੰ ਵੀ ਮਿਲ ਗਈ ਨੌਕਰੀ।
ਹਾਂਜੀ।
ਰਹਿ ਗਿਆ ਸਾਡਾ ਹੁਣ ਘਰ ਬਣਨ ਵਾਲਾ, ਉਹ ਵੀ ਬਣ ਜਾਊਗਾ। ਹੁਣ ਨਾ ਆਪਣੇ ਬਾਰੇ ਸੋਚ।
ਮੰਮੀ ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਮੇਰੀ ਫਿਕਰ ਛੱਡ ਦਿਓ ਤੁਸੀਂ, ਆਪੇ ਹੀ ਮੇਰਾ ਵਿਆਹ ਹੋ ਜਾਊਗਾ ਜਦੋਂ ਹੋਣਾ ਆ।
ਨਹੀਂ, ਜਦੋਂ ਮੈਂ ਤੇਰੇ ਵਿਆਹ ਦੀ ਗੱਲ ਕਰਦੀ, ਤੂੰ ਅੱਗੋਂ ਮੈਨੂੰ ਆਹ ਗੱਲਾਂ ਸੁਣਾ ਦਿੰਦੀ ਆ ਵੀ ਮੇਰੀ ਨਾ ਫਿਕਰ ਕਰੋ। ਕਿਉਂ ਨਾ ਕਰਾਂ? ਤੇਰੀ ਮੈਨੂੰ ਫਿਕਰ ਰਹਿੰਦੀ ਵਿਆਹ ਦੀ। ਲੋਕੀ ਵੀ ਹੁਣ ਗੱਲਾਂ ਕਰਦੇ ਆ ਵੀ ਇਹਨਾਂ ਨੇ ਆਪਣੀ ਜਵਾਨ ਧੀ ਨੂੰ ਘਰ ਬਾਹ ਲਿਆ ਆ, ਇਹਨੂੰ ਕਦੇ ਕੋਈ ਚੱਜ ਨਹੀਂ ਹੈਗਾ ਜਿਹੜਾ ਇਹਦਾ ਕੋਈ ਰਿਸ਼ਤਾ ਨਹੀਂ ਸਿਰੇ ਚੜ੍ਹਦਾ।
ਮੰਮੀ ਕਰਨ ਦੋ ਗੱਲਾਂ, ਲੋਕਾਂ ਦਾ ਕੀ ਆ, ਉਹਨਾਂ ਦਾ ਤਾਂ ਕੰਮ ਹੀ ਆ ਗੱਲਾਂ ਕਰਨਾ। ਨਾਲੇ ਮੈਂ ਜੋ ਚਾਹੁੰਦੀ ਨਾ ਉਹ ਤਾਂ ਹੋ ਗਿਆ ਸਾਰਾ ਕੁਝ। ਪੂਜਾ ਦਾ ਵੀ ਵਿਆਹ ਹੋ ਗਿਆ ਤੇ ਮਨਦੀਪ ਨੂੰ ਵੀ ਨੌਕਰੀ ਮਿਲ ਗਈ ਆ। ਹੋਰ ਨਹੀਂ ਮੈਨੂੰ ਹੁਣ ਕੁਝ ਚਾਹੀਦਾ। ਤੇ ਜਦੋਂ ਰਹੀ ਗੱਲ ਵਿਆਹ ਦੀ, ਉਹ ਜਿੱਥੇ ਹੋਣਾ ਹੋਇਆ ਹੋ ਹੀ ਜਾਣਾ। ਹੋਰ ਦੱਸੋ ਕੀ ਕਹਿਣਾ ਤੁਸੀਂ?
ਮੈਂ ਹੋਰ ਤੈਨੂੰ ਕੀ ਕਹਿਣਾ, ਵੇਖ ਆਪਣੀ ਭਰਜਾਈ ਨੂੰ, ਉਹ ਕੀ ਕਰਨ ਡਈ ਰਸੋਈ 'ਚ, ਉਹਨਾਂ ਕੋਈ ਕੰਮ ਕਾਰ ਕਰਾ ਲਾ।
ਠੀਕ ਆ।
ਤੂੰ ਤਾਂ ਮੈਨੂੰ ਅੱਗੋਂ ਕੋਈ ਗੱਲ ਨਹੀਂ ਕਰਨ ਦਿੰਦੀ ਤੇ ਮੈਨੂੰ ਤੇ ਕੋਈ ਚੱਜ ਦਾ ਰਿਸ਼ਤਾ ਮਿਲ ਗਿਆ ਨਾ, ਮੈਂ ਨਹੀਂ ਇਹ ਕੁੜੀ ਦੀ ਸੁਣਨੀ। ਵੇਖ ਕੇ ਤੇ ਮੈਂ ਤੇ ਵਿਆਹ ਕਰ ਦੇਣਾ ਇਹਦਾ।
ਮੰਮੀ ਹੁਣ ਤਾਂ ਨਾ ਘਰ ਜੀ ਨਹੀਂ ਲੱਗਦਾ। ਅੱਗੇ ਵਾਹਵਾ ਸਵੇਰੇ ਸਵੇਰੇ ਉੱਠ ਕੇ ਤੇ ਕੰਮ ਤੇ ਚੱਲ ਜਾਈਦਾ ਸੀ, ਹੁਣ ਬਸ ਘਰੇ ਬੈਠੇ ਰਹੋ ਵਿਹਲੇ।
ਹੈਂ, ਕਮਲੀ ਹੋਈ ਆ ਤੂੰ? ਹੁਣ ਤੇ ਮਾਲਕ ਦਾ ਸ਼ੁਕਰ ਕਰਿਆ ਕਰ, ਸਭ ਕੁਝ ਵਧੀਆ ਹੋ ਗਿਆ ਆ ਤੇ ਸਾਰੀ ਉਮਰ ਤੂੰ ਕਮਾਈ ਕਰੀ ਜਾਣੀ ਆ। ਤੇ ਨਾਲੇ ਸੁੱਖ ਨਾਲ ਸਭ ਕੁਝ ਹੁਣ ਵਧੀਆ ਹੋ ਗਿਆ ਆ। ਹੁਣ ਤੇ ਮੈਨੂੰ ਬਸ ਤੇਰੀ ਫਿਕਰ ਆ।
ਨਹੀਂ, ਮੇਰੀ ਕਾਹਦੀ ਫਿਕਰ ਮੰਮੀ ਤੁਹਾਨੂੰ?
ਮੈਨੂੰ ਤੇਰੀ ਫਿਕਰ ਆ ਵੀ ਤੂੰ ਵੀ ਆਪਣੇ ਘਰ ਜਾਵੇਂ ਤੇ ਫੇਰ ਮੈਨੂੰ ਕੋਈ ਫਿਕਰ ਨਹੀਂ।
ਮੈਂ ਇੰਨੀ ਛੇਤੀ ਆਪਣੇ ਘਰ ਨਹੀਂ ਜਾਂਦੀ, ਹਜੇ ਤਾਂ ਨਵੀਂ ਨਵੀਂ ਭਾਬੀ ਆਈ ਆ ਤੇ ਇਹਦੇ ਕੋਲ ਮੈਂ ਸੇਵਾ ਨਹੀਂ ਕਰਾਉਣੀ।
ਜਾ ਵੇਖ ਅੰਦਰ ਵੜੀ ਕਦੋਂ ਦੀ ਰਸੋਈ 'ਚ, ਜਾ ਵੇਖ ਕੀ ਕਰਨ ਡਈ ਆ।
ਉਹ ਨਾ ਚਾਹ ਬਣਾਉਣ ਦੀ ਸਾਰਿਆਂ ਵਾਸਤੇ ਤੇ ਆਉਂਦੀ ਆ। ਨਾਲੇ ਮੰਮੀ ਭਾਬੀ ਦਾ ਸੁਭਾਅ ਨਾ ਬਹੁਤ ਚੰਗਾ ਵਾ।
ਆਹੋ, ਸੁਭਾਅ ਤੇ ਫੇਰ ਹੀ ਧੀਏ ਪਤਾ ਲੱਗਦਾ ਜਦੋਂ ਨਾ ਆਪਣੇ ਪਰਿਵਾਰ ਦੇ ਵਿੱਚ ਕੋਈ ਵਿਚਰੇ।
ਉਹ ਤਾਂ ਮੰਮੀ ਕੋਈ ਗੱਲ ਨਹੀਂ, ਜਿੱਦਾਂ ਦਾ ਮਰਜ਼ੀ ਸੁਭਾਅ ਹੋਏ ਬੰਦੇ ਦਾ, ਪਰ ਬੰਦਾ ਨਾ ਘਰ 'ਚ ਰਚਣ ਮਿਚਣ ਵਾਲਾ ਹੋਣਾ ਚਾਹੀਦਾ ਵਾ।
ਚਲੋ ਪਤਾ ਲੱਗ ਹੀ ਜਾਣਾ ਇਹਦਾ।
ਆਹੋ, ਹਜੇ ਤਾਂ ਨਵੀਂ ਨਵੀਂ ਆ, ਚਲੋ ਕੋਈ ਨਹੀਂ। ਮੈਨੂੰ ਤਾਂ ਚੰਗੀ ਲੱਗਦੀ ਆ।
ਇਹ ਤੇ ਹੈ।
ਆ ਲਓ ਮੰਮੀ ਚਾਹ।
ਸਿਮਰ, ਮਨਦੀਪ ਨੂੰ ਵੀ ਅੰਦਰ ਚਾਹ ਦੇ ਆ, ਉਹ ਵੀ ਠੰਡ 'ਚ ਬੈਠਾ ਪੀ ਲੂਗਾ ਚਾਹ।
ਹਾਂਜੀ, ਮੈਂ ਦੇ ਆਉਂਦੀ ਹਾਂ।
ਜਾਂ ਦੇ ਆ ਫਿਰ।
ਆ ਫੜੋ ਚਾਹ।
ਨਹੀਂ, ਇੰਨਾ ਟਾਈਮ ਲੱਗਦਾ ਚਾਹ ਬਣਾਉਣ ਨੂੰ?
ਤੇ ਕੱਲੀ ਚਾਹ ਦਾ ਕੰਮ ਨਹੀਂ ਨਾ ਮੈਨੂੰ ਹੈਗਾ, ਬਾਹਰ ਜਾ ਕੇ ਦੇਖੋ ਕਿੰਨਾ ਕੰਮ ਪੈ ਜਾਂਦਾ ਮੈਨੂੰ, ਨਾਲ ਹੋਰ ਵੀ ਕੰਮ ਕਰਨੇ ਪੈਂਦੇ ਆ, ਕੱਲੀ ਚਾਹ ਦਾ ਕੰਮ ਨਹੀਂ ਆ।
ਯਾਰ ਤੂੰ ਤਾਂ ਗੱਲ ਦਾ ਗੁੱਸਾ ਹੀ ਕਰ ਗਈ ਆ।
ਗੁੱਸਾ ਨਾ ਕਰਾਂ ਤੇ ਹੋਰ ਕੀ ਕਰਾਂ? ਨਾਲੇ ਇੱਕ ਮੇਰੀ ਗੱਲ ਸੁਣੋ, ਕਿੰਨਾ ਚਿਰ ਹੋ ਗਿਆ ਆਪਣੇ ਵਿਆਹ ਨੂੰ, ਕਦੀ ਕਿਤੇ ਘੁਮਾਉਣ ਵਾਸਤੇ ਲੈ ਕੇ ਗਏ ਮੈਨੂੰ? ਮੇਰੀਆਂ ਸਾਰੀਆਂ ਸਹੇਲੀਆਂ ਕਦੀ ਸ਼ਿਮਲੇ ਤੇ ਕਦੀ ਡਲਹੌਜ਼ੀ ਜਾਂਦੀਆਂ ਵਾ, ਮੈਨੂੰ ਕਦੀ ਵੀ ਖੜਿਆ ਕਿਤੇ ਇੰਨੇ ਚਿਰ 'ਚ?
ਲੈ ਦੱਸ ਯਾਰ, ਤੂੰ ਕਿੱਥੇ ਜਾਣਾ ਘੁੰਮਣ?
ਮੇਰਾ ਵੀ ਯਾਰ ਸੱਚੀ ਬਹੁਤ ਦਿਲ ਕਰਦਾ ਵਾ ਕਿਤੇ ਘੁੰਮਣ ਜਾਣ ਨੂੰ, ਕਿਤੇ ਸ਼ਿਮਲੇ ਸ਼ਿਮਲੇ ਚਲੀਏ। ਹਾਂ।
ਯਾਰ ਆਪਣੇ ਘਰ ਵਾਲੀ ਵੇਖ ਲਾ ਹਾਂ, ਤੈਨੂੰ ਸ਼ਿਮਲੇ ਜਾਣ ਦੇ ਹਾਲਾਤ ਲੱਗਣ ਡੇ ਆ?
ਤੁਹਾਡੇ ਨਾਲ ਮੈਂ ਜਦੋਂ ਵੀ ਘੁੰਮਣ ਦੀ ਗੱਲ ਕਰ ਲਓ ਨਾ, ਤੁਸੀਂ ਤੇ ਬਸ ਘਰ ਦੇ ਹਾਲਾਤਾਂ ਨੂੰ ਰੋਂਦੇ ਰਹਿੰਦੇ ਜੇ।
ਯਾਰ ਤੇਰੇ ਕੋਲ ਕਿਹੜਾ ਘਰ ਦੇ ਹਾਲਾਤ ਲੁਕੇ ਆ? ਤੂੰ ਦੇਖ ਹੀ ਲੈ ਹਾਂ, ਮੈਨੂੰ ਹਲੇ ਸਾਲ ਵੀ ਨਹੀਂ ਹੋਇਆ ਨੌਕਰੀ ਮਿਲੀ ਨੂੰ। ਪਹਿਲਾਂ ਪੂਜਾ ਦਾ ਵਿਆਹ ਕੀਤਾ, ਉਹਦਾ ਦੇਣ ਲੈਣ ਕੀਤਾ, ਤੇ ਹਾਲੇ ਤੇ ਵੱਡੀ ਭੈਣ ਦੀ ਜ਼ਿੰਮੇਵਾਰੀ ਆ ਮੇਰੇ ਸਿਰ ਤੇ, ਉਹਦਾ ਵੀ ਤੇ ਵਿਆਹ ਕਰਨਾ ਕਿ ਨਹੀਂ? ਤੇ ਨਾਲੇ ਹੁਣ ਘਰ ਦੀਆਂ ਛੱਤਾਂ ਹੀ ਦੇਖ ਲਾ ਹਾਂ, ਇਹ ਵੀ ਬਾਲੇ ਵਾਲੀਆਂ ਵਾ। ਘਰ ਬਾਹਰ ਨਹੀਂ ਬਣਾਉਣਾ ਮੈਂ? ਸੌ ਕਬੀਲਦਾਰੀਆਂ ਮੇਰੇ ਤੇ, ਇਕੱਲੇ ਬੰਦੇ ਦੀ ਕਮਾਈ ਨਾਲ ਕੀ ਕੀ ਹੋਊਗਾ ਘਰ 'ਚ?
ਨਹੀਂ, ਤੁਹਾਡੀ ਵੱਡੀ ਭੈਣ ਜਾਂਦੀ ਸੀ ਨਾ ਕੰਮ ਤੇ, ਉਹਨੂੰ ਵੀ ਤੁਸੀਂ ਕੰਮ ਤੋਂ ਹਟਾ ਕੇ ਘਰ ਬਹਾਤਾ ਵਾ। ਕਮ ਸੇ ਕਮ ਆਪਣਾ ਤੇ ਖਰਚਾ ਤੋਰਦੀ ਸੀ ਨਾ ਉਹ।
ਨਹੀਂ ਤੇਰਾ ਦਿਮਾਗ ਟਿਕਾਣੇ ਹੈ ਵੀ ਆ ਕਿ ਨਹੀਂ? ਜੇ ਮੈਂ ਭੈਣ ਨੂੰ ਕੰਮ ਤੋਂ ਨਾ ਨਾ ਹਟਾਉਂਦਾ ਤਾਂ ਲੋਕਾਂ ਨੇ ਸੌ ਸੌ ਗੱਲਾਂ ਕਰਨੀਆਂ ਸੀ ਕਿ ਭਰਾ ਸਰਕਾਰੀ ਨੌਕਰੀ ਕਰਦਾ ਵਾ, ਹਜੇ ਵੀ ਭੈਣ ਦੀ ਕਮਾਈ ਖਾਂਦਾ ਆ।
ਆਹੋ, ਸਾਰੀ ਦੁਨੀਆ ਠੇਕਾ ਤਾਂ ਤੁਸੀਂ ਲੈ ਕੇ ਰੱਖਿਆ ਵਾ। ਮੇਰੀ ਗੱਲ ਸੁਣ ਲਓ, ਇੱਕ ਮਹੀਨੇ ਦੇ ਅੰਦਰ ਅੰਦਰ ਘੁੰਮਣ ਦਾ ਪਲਾਨ ਬਣਾ ਲਓ, ਨਹੀਂ ਤੇ ਮੈਨੂੰ ਨਾ ਬਾਅਦ ਚ ਕਿਹੋ ਵੀ ਨਿੱਕੀ ਨਿੱਕੀ ਗੱਲ ਤੇ ਘਰ ਚ ਕਲੇਸ਼ ਪਾਉਂਦੀ ਆ।
ਯਾਰ ਜਰਾ ਠੰਡੇ ਦਿਮਾਗ ਨਾਲ ਸੋਚ, ਤੈਨੂੰ ਦੱਸਣ ਤੇ ਡਿਆ ਮੈਂ, ਹਜੇ ਭੈਣ ਦਾ ਵਿਆਹ ਵੀ ਕਰਨਾ ਵਾ ਤੇ ਘਰ ਵੀ ਬਣਾਉਣਾ ਵਾ, ਤੇ ਜੇ ਇਦਾਂ ਹੀ ਆਪਾਂ ਫਜ਼ੂਲ ਖਰਚੇ ਕਰਦੇ ਰਹੇ ਨਾ ਤੇ ਸਾਡੇ ਪੱਲੇ ਕੱਖ ਨਹੀਂ ਬਚਣਾ।
ਜੇ ਇੰਨੀ ਜ਼ਿੰਮੇਵਾਰੀਆਂ ਸੀ ਨਾ ਸਿਰ ਤੇ, ਪਹਿਲਾਂ ਆਪਣੀ ਭੈਣ ਦਾ ਵਿਆਹ ਕਰਦੇ, ਫਿਰ ਤੁਸੀਂ ਆਪਣਾ ਵਿਆਹ ਕਰਾਉਂਦੇ। ਉਦੋਂ ਹੀ ਤੇਰਾ ਦਿਮਾਗ ਕੰਮ ਕੀਤਾ।
ਸਿਮਰ ਮੇਰੀ ਗੱਲ ਸੁਣ ਲਾ, ਤੂੰ ਨਾ ਹੁਣ ਕੁਝ ਜ਼ਿਆਦਾ ਹੀ ਬੋਲਣ ਡਈ ਆ।
ਦੱਸ ਇਹਦੇ ਵਿੱਚ ਮੈਂ ਗਲਤ ਕੀ ਕਿਹਾ ਵਾ? ਆਪਣੇ ਬਾਰੇ ਵੀ ਸੋਚ ਲਿਆ ਕਰੋ।
ਮਨਦੀਪ, ਗੱਲ ਸੁਣੀ ਮੰਮੀ ਦੀ ਬਾਹਰ ਆ ਕੇ।
ਜਾਓ ਸੁਣੋ ਆਪਣੀ ਮਾਂ ਦੀ ਤੇ ਭੈਣ ਦੀ ਗੱਲ।
ਹਾਂਜੀ ਮੰਮੀ।
ਮਨਦੀਪ, ਐਰਕੀ ਨਾ ਮੇਰੀ ਪੈਨਸ਼ਨ ਨਹੀਂ ਆਈ ਖਾਤੇ ਦੇ ਵਿੱਚ, ਤੇ ਜਾ ਮੇਰਾ ਪੁੱਤ ਪਤਾ ਕਰਕੇ ਆ ਹਾਂ।
ਚਲੋ ਠੀਕ ਹੈ, ਕਰ ਲੈਣਾ।
ਤੇ ਨਾਲੇ ਗੱਲ ਸੁਣ ਮੇਰੀ।
ਹਾਂਜੀ।
ਸਿਮਰ ਕਿਉਂ ਉੱਚੀ ਉੱਚੀ ਅੰਦਰ ਬੋਲਣ ਡਈ ਤੇਰੇ ਨਾਲ?
ਮੰਮੀ, ਉਹਦਾ ਤਾਂ ਨਿੱਤ ਦਾ ਹੋ ਗਿਆ, ਬਸ ਇੱਕੋ ਗੱਲ ਲੈ ਕੇ ਬੈਠੀ ਆ ਕਿ ਮੈਨੂੰ ਘੁਮਾਉਣ ਖੜੋ।
ਤੇ ਮਨਦੀਪ ਲੈ ਜਾਣਾ ਸੀ ਫਿਰ, ਜਦੋਂ ਦਾ ਵਿਆਹ ਹੋਇਆ ਉਦੋਂ ਤਾਂ ਕਿਤੇ ਗਏ ਵੀ ਨਹੀਂ ਤੁਸੀਂ ਦੋਵੇਂ।
ਦੀਦੀ, ਗੱਲ ਸੁਣੋ ਮੇਰੀ, ਹਾਲੇ ਨਾ ਕਿਤੇ ਨਹੀਂ ਮੈਂ ਜਾਣਾ ਘੁੰਮਣ, ਜਿੰਨਾ ਚਿਰ ਘਰ ਦੇ ਹਾਲਾਤ ਠੀਕ ਨਹੀਂ ਹੁੰਦੇ ਤੇ ਜਿੰਨਾ ਚਿਰ ਤੁਹਾਡਾ ਵਿਆਹ ਨਹੀਂ ਹੋ ਜਾਂਦਾ।
ਸੰਦੀਪ ਸਹੀ ਕਹਿਣ ਡਿਆ ਆ, ਅੱਗੇ ਥੋੜੀਆਂ ਕਬੀਲਦਾਰੀਆਂ ਉਹਦੇ ਸਿਰ ਤੇ, ਘੁੰਮਣ ਨੂੰ ਤੇ ਸਾਰੀ ਉਮਰ ਪਈ ਆ, ਘੁੰਮ ਤੇ ਬਾਅਦ ਚ ਵੀ ਲਏਗਾ।
ਮੰਮੀ ਤੁਸੀਂ ਸਹੀ ਕਹਿੰਦੇ ਜੇ, ਪਰ ਇਹ ਗੱਲ ਨਾ ਸਿਮਰ ਨੂੰ ਵੀ ਸਮਝਣੀ ਚਾਹੀਦੀ ਆ।
ਕੋਈ ਨਹੀਂ, ਆਪੇ ਸਮਝ ਜੇਗੀ ਉਹ ਵੀ। ਜਾ ਤੂੰ ਪਤਾ ਕਰਕੇ ਆ।
ਕਿੰਨੀਆਂ ਚਲਾਕ ਨੇ ਮਾਵਾਂ ਧੀਆਂ, ਆਪਣੀ ਗੱਲ ਵੀ ਰੱਖ ਲਈ ਆ ਤੇ ਜਾਣ ਲਈ ਮਨਾ ਵੀ ਕਰਤਾ ਵਾ। ਵੇਖ ਲੈਨੀ ਆ ਕਿੰਨਾ ਕੁ ਚਿਰ ਮਨਦੀਪ ਨੂੰ ਆਪਣੇ ਮਗਰ ਲਾਉਂਦੀਆਂ ਵਾ। ਇਹਨਾਂ ਦਾ ਕੋਈ ਨਾ ਕੋਈ ਹੱਲ ਤੇ ਕਰਨਾ ਹੀ ਪੈਣਾ।
ਚਲੋ ਠੀਕ ਹੈ ਮੰਮੀ, ਜਾਣਾ।
ਵੇ ਏਦਾਂ ਹੀ ਤੁਰ ਪਿਆ ਆ ਚੱਪਲਾਂ 'ਚ, ਬਾਹਰ ਵੇਖ ਕਿੰਨੀ ਠੰਡ ਆ, ਬੂਟ ਬਾਟ ਤੇ ਪਾ ਕੇ ਜਾ।
ਚਲੋ ਠੀਕ ਆ, ਪਾ ਲੈਣਾ।
ਆ ਲੈਣ ਦੋ ਮਨਦੀਪ ਨੂੰ ਅੱਜ, ਇਹਨਾਂ ਨੂੰ ਤੇ ਮੈਂ ਦੱਸਾਂਗੀ ਨਾ। ਜਾਂ ਤੇ ਮੈਂ ਇਹਨਾਂ ਨੂੰ ਇੱਕੋ ਗੱਲ ਕਹਿਣੀ ਹੈ, ਜਾਂ ਮੇਰੀ ਸਾਈਡ ਲੈ ਲਓ ਜਾਂ ਆਪਣੀ ਮਾਂ ਧੀ ਦੀ ਸਾਈਡ ਲੈ ਲਓ। ਇੱਕੋ ਗੱਲ ਬਸ, ਮਾਂ ਭੈਣ ਮਾਂ ਭੈਣ, ਜਦੋਂ ਦੁਨੀਆ ਤੇ ਹੋਰ ਕੋਈ ਹੈ ਹੀ ਨਹੀਂ ਆ, ਬਸ ਮਾਂ ਭੈਣ ਹੀ ਆ ਦੁਨੀਆ ਤੇ।
ਮੰਮੀ, ਮੈਂ ਵੀ ਸਿਮਰ ਕੋ ਹੋ ਕੇ ਆਉਣੀ ਆ। ਸਿਮਰ, ਕੀ ਇਕੱਲੀ ਗੱਲਾਂ ਕਰੀ ਜਾਨੀ ਆ?
ਨਹੀਂ ਨਹੀਂ ਦੀਦੀ, ਕੁਛ ਨਹੀਂ। ਤੁਸੀਂ ਆਏ, ਤੁਹਾਨੂੰ ਕੰਮ ਹੀ ਕੋਈ? ਤੁਸੀਂ ਮੈਨੂੰ ਬੁਲਾ ਲੈਂਦੇ।
ਨਹੀਂ, ਕੰਮ ਤੇ ਮੈਨੂੰ ਕੋਈ ਨਹੀਂ ਆ। ਮੈਨੂੰ ਨਾ ਬਾਹਰ ਮਨਦੀਪ ਨੇ ਦੱਸਿਆ ਕਿ ਤੇਰਾ ਘੁੰਮਣ ਜਾਣ ਨੂੰ ਜੀ ਕਰਦਾ ਵਾ, ਤੇ ਜੇ ਉਹਨੇ ਮਨਾ ਕਰਤਾ ਨਾ ਤੇ ਇਹ ਗੱਲ ਦਿਲ ਤੇ ਨਾ ਲਾਈ। ਤੈਨੂੰ ਵੀ ਪਤਾ ਹੀ ਆ ਸਾਡੇ ਘਰ ਦੇ ਹਾਲਾਤ ਦਾ।
ਦੀਦੀ, ਉਹ ਗੱਲ ਤੇ ਠੀਕ ਆ, ਹੁਣ ਮੈਂ ਵੀ ਕੀ ਕਰਾਂ? ਅਸੀਂ ਹੁਣ ਆਪਣੇ ਚਾਅ ਵੀ ਪੂਰੇ ਨਹੀਂ ਕਰ ਸਕਦੇ, ਮੈਂ ਕਿਤੇ ਘੁੰਮ ਫਿਰ ਵੀ ਨਹੀਂ ਸਕਦੀ।
ਨਹੀਂ ਸਿਮਰ, ਇਹ ਨਹੀਂ ਗੱਲ, ਘੁੰਮ ਫਿਰ ਲਈ ਕੋਈ ਗੱਲ ਨਹੀਂ, ਇੱਕ ਵਾਰੀ ਘਰ ਦੇ ਹਾਲਾਤ ਨਾ ਸਹੀ ਹੋ ਜਾਣ ਬਸ। ਨਾਲੇ ਤੈਨੂੰ ਪਤਾ ਇਹ ਫੈਸਲਾ ਨਾ ਮਨਦੀਪ ਦਾ ਨਹੀਂ ਆ, ਇਹ ਮੰਮੀ ਚਾਹੁੰਦੇ ਨੇ ਕਿ ਘਰ ਦੇ ਹਾਲਾਤ ਇੱਕ ਵਾਰੀ ਸਹੀ ਹੋ ਜਾਣ, ਫਿਰ ਜਿੱਥੇ ਜੀ ਕਰੂ ਚੱਲ ਜਾਓ ਘੁੰਮਣ।
ਪਰ ਦੀਦੀ, ਤੁਸੀਂ ਮੰਮੀ ਨੂੰ ਤੇ ਮਨਾ ਸਕਦੇ ਹੋ ਨਾ, ਮੰਮੀ ਤੇ ਤੁਹਾਡੀ ਗੱਲ ਕੋਈ ਨਹੀਂ ਮੋੜਦੀ।
ਦੇਖ ਸਿਮਰ, ਮੈਂ ਮੰਮੀ ਨੂੰ ਸਮਝਾ ਤੇ ਸਕਦੀ ਆ, ਪਰ ਮੰਮੀ ਨਾ ਸਹੀ ਕਹਿੰਦੇ ਪਏ ਆ ਕਿ ਮਨਦੀਪ ਦੀ ਹਜੇ ਨਵੀਂ ਨਵੀਂ ਨੌਕਰੀ ਲੱਗੀ ਆ ਤੇ ਉਹਦੇ ਸਿਰ ਤੇ ਕਿੰਨੀ ਕਬੀਲਦਾਰੀ ਆ। ਇਹ ਤਾਂ ਹੁਣ ਉਹਨੂੰ ਪਤਾ ਨਾ ਘਰ ਦਾ ਖਰਚਾ ਕਿੱਦਾਂ ਚਲਾਉਣਾ ਤੇ ਕਿੱਦਾਂ ਨਹੀਂ। ਤੂੰ ਨਾ ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੂੰ ਸਮਝੀ ਧਿਆਨ ਨਾਲ ਇਹ ਗੱਲ।
ਵੇ ਕਿੱਡੀ ਭੋਲੀ ਬਣ ਕੇ ਆਈ ਆ, ਜਿਹਦਾ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਇਹਨਾਂ ਦੀ ਕਬੀਲਦਾਰੀ ਨੂੰ ਮੈਂ ਚਟਣਾ ਵਾ। ਹੈਲੋ।
ਹਾਂ ਸਿਮਰ, ਕੀ ਹਾਲ ਆ?
ਹਾਲ ਤੇ ਠੀਕ ਆ ਮੰਮੀ, ਕਿੱਥੇ ਮੈਨੂੰ ਵਿਆਹ ਤਾ ਜੇ, ਕਿਹੜੇ ਖੂਹ 'ਚ ਤੁਸੀਂ ਸੁੱਟਤਾ ਮੈਨੂੰ?
ਕਿਉਂ, ਕੀ ਗੱਲ ਹੋਈ ਆ? ਸਰਕਾਰੀ ਨੌਕਰੀ ਤੇ ਕਰਦਾ ਮੁੰਡਾ ਚੰਗਾ ਭਲਾ।
ਸਵਾਹ ਦਾ ਚੰਗਾ ਵਾ ਹੈ, ਮਾਂ ਤੇ ਆਪਣੀ ਭੈਣ ਦੇ ਮਗਰ ਲੱਗਾ ਰਹਿੰਦਾ ਵਾ। ਜਦੋਂ ਘੁੰਮਣ ਦੀ ਗੱਲ ਕਰੋ ਉਦੋਂ ਹੀ ਕਹੂਗਾ ਮੇਰੇ ਤੇ ਸਿਰ ਤੇ ਬੜੀ ਜ਼ਿੰਮੇਵਾਰੀ ਆ, ਮੈਂ ਆਪਣੀ ਭੈਣ ਦਾ ਵਿਆਹ ਕਰਨਾ ਵਾ, ਇਹਦੀ ਸਰਕਾਰੀ ਨੌਕਰੀ ਨੂੰ ਮੈਂ ਚਟਣਾ ਵਾ।
ਨਹੀਂ, ਜੇ ਕੁੜੀ ਦਾ ਵਿਆਹ ਕਰਨਾ ਆ ਤੇ ਇਹਦਾ ਮਤਲਬ ਇਹ ਥੋੜੀ ਕਿ ਸਾਡੀ ਧੀ ਦੀਆਂ ਰੀਝਾਂ ਨਹੀਂ ਪੂਰੀਆਂ ਕਰਨੀਆਂ।
ਮੈਨੂੰ ਨਹੀਂ ਇਹ ਗੱਲ ਦਾ ਪਤਾ, ਮੈਂ ਤੇ ਤੋਂ ਬਹੁਤ ਜ਼ਿਆਦਾ ਅੱਕੀ ਪਈ ਆ। ਜਦੋਂ ਕਿਤੇ ਗੱਲ ਕਰੋ ਬਸ ਇਹੀ ਗੱਲ, ਮੈਂ ਭੈਣ ਦਾ ਵਿਆਹ ਕਰਨਾ ਵਾ, ਮੇਰੇ ਸਿਰ ਤੇ ਬਹੁਤ ਜ਼ਿੰਮੇਵਾਰੀ ਆ, ਮੈਂ ਆਪਣਾ ਘਰ ਬਣਾਉਣਾ ਵਾ।
ਜੇ ਇਹ ਗੱਲ ਆ ਨਾ, ਤਾਂ ਤੂੰ ਕਹਿ ਦੇ ਉਹਨੂੰ ਕਿ ਮੈਂ ਨਹੀਂ ਇੱਥੇ ਰਹਿਣਾ, ਆ ਜਾ ਤੂੰ ਮੇਰੇ ਕੋਲ ਇੱਥੇ।
ਇਹਨੂੰ ਮੰਮੀ ਇੰਨੀ ਗੱਲ ਦਾ ਕੋਈ ਫਰਕ ਨਹੀਂ ਪੈਣਾ ਹੈਗਾ। ਇਹਨੂੰ ਮੈਂ ਕਵਾਂਗੀ ਨਾ ਕਿ ਜੇ ਮੈਂ ਚੱਲੀ ਆਪਣੇ ਘਰ ਦੇ, ਨੇ ਕਹਿਣਾ ਜਾ, ਇਹ ਆਪਣੀ ਮਾਂ ਦੇ ਤੇ ਭੈਣ ਦੇ ਮਗਰ ਲੱਗਾ ਵਾ, ਬਸ ਜਿੱਦਾਂ ਉਹਨਾਂ ਨੇ ਕਹਿਣਾ ਵਾ ਉਦਾਂ ਹੀ ਇਹਨੇ ਕਰਨਾ ਵਾ।
ਅੱਛਾ, ਤੇਰੀ ਕਹਾਣੀ ਤੇ ਮੈਨੂੰ ਹੁਣ ਸਮਝ ਆਈ ਆ। ਰੌਲਾ ਤੇ ਸਾਰਾ ਤੇਰੀ ਨਨਾਣ ਦਾ ਆ। ਜੇ ਤੇਰੀ ਨਨਾਣ ਦਾ ਹੱਲ ਹੋ ਜੇ ਤੇ ਤੇਰੀ ਸੱਸ ਨੂੰ ਤੂੰ ਆਪੇ ਸਾਂਭ ਲੈਣਾ ਆ।
ਮੰਮੀ ਤੁਹਾਡੀ ਗੱਲ ਸਹੀ ਆ, ਸਾਰਾ ਪੰਗਾ ਹੀ ਨਨਾਣ ਦਾ ਵਾ। ਨਨਾਣ ਨੂੰ ਹੀ ਕਦੀ ਕਹਿੰਦੇ ਕਦੀ ਆਹ ਕਰਨਾ, ਕਦੀ ਵਿਆਹ ਕਰਨਾ, ਕਦੀ ਕੁਛ ਕਰਨਾ, ਕਦੀ ਕੁਛ ਕਰਨਾ ਵਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਹਜੇ ਤੱਕ ਇਹਨਾਂ ਨੇ ਵਿਆਹੀ ਕਿਉਂ ਨਹੀਂ ਆ।
ਕੁੜੀਏ, ਪੱਕਾ ਤੇਰੀ ਨਨਾਣ 'ਚ ਕੋਈ ਨੁਕਸ ਹੋਣਾ ਹੀ ਓ, ਨਹੀਂ ਤੇ ਵਿਆਹੁੰਦੇ ਨਾ ਹੁਣ ਤੱਕ। ਇੰਨੇ ਚਿਰ ਦੀ ਘਰ ਬਿਠਾ ਕੇ ਰੱਖੀ ਇਹਨਾਂ ਨੇ।
ਮੰਮੀ ਨੁਕਸ ਤੇ ਨਿੱਕੀ ਨਨਾਣ 'ਚ ਵੀ ਹੈਗਾ ਸੀ, ਉਹਦਾ ਤੇ ਸਾਫ਼-ਸਾਫ਼ ਲੱਭਦਾ ਸੀ, ਇਹਦਾ ਤੇ ਮੈਨੂੰ ਕੁਛ ਲੱਭਦਾ ਨਹੀਂ ਆ। ਉਹ ਵੀ ਤੇ ਵਿਆਹੀ ਆ ਨਾ ਇਹਨਾਂ ਨੇ।
ਧੀਏ, ਮੇਰੀ ਗੱਲ ਸੁਣ, ਜੇ ਤੂੰ ਇਸ ਘਰ 'ਚ ਸਰਦਾਰੀ ਕਰਨੀ ਆ ਨਾ, ਜਿੱਦਾਂ ਮੈਂ ਕਹਿੰਨੀ ਆ ਉਦਾਂ ਕਰੀ ਜਾ ਬਸ।
ਹਾਂ ਹਾਂ ਮੰਮੀ ਦੱਸੋ, ਮੈਂ ਤੇ ਆਪੇ ਕੁੱਤ ਕਲੇਸ਼ ਤੋਂ ਤੰਗ ਹੋਈ ਪਈ ਆ।
ਵੇਖ ਸਿਮਰ ਪੁੱਤ, ਮੇਰੀ ਗੱਲ ਸੁਣ ਲੈ ਧਿਆਨ ਨਾਲ ਹੁਣ। ਭੋਲਿਆਂ ਦਾ ਜ਼ਮਾਨਾ ਨਹੀਂ ਹੋ ਰਿਹਾ ਤੇ ਤੂੰ ਵੀ ਤੀਰ ਵਾਂਗੂ ਸਿੱਧੀ ਹੋ ਜਾ ਹੁਣ। ਤੂੰ ਨਾ ਇਹਨਾਂ ਦੀ ਕਿਸੇ ਗੱਲ ਤੇ ਗੌਰ ਨਹੀਂ ਕਰਨਾ। ਰਹੀ ਗੱਲ ਨਨਾਣ ਦੀ, ਤੂੰ ਨਾ ਆਪਣੀ ਸੱਸ ਨੂੰ ਦੋ ਚਾਰ ਇਹੋ ਜਿਹੀਆਂ ਗੱਲਾਂ ਕਹਿ ਕਿ ਉਹਨੇ ਆਪੇ ਆਪਣੀ ਕੁੜੀ ਨੂੰ ਘਰੋਂ ਤੋਰ ਦੇਣਾ ਆ।
ਲੱਗਦਾ ਮੰਮੀ ਹੁਣ ਮੈਨੂੰ ਇਦਾਂ ਹੀ ਕਰਨਾ ਪੈਣਾ ਵਾ।
ਤੈਨੂੰ ਕੁਛ ਕਰਨ ਦੀ ਲੋੜ ਨਹੀਂ ਆ। ਚੱਲ ਚੰਗਾ ਫਿਰ, ਤੂੰ ਏਦਾਂ ਹੀ ਕਰੀ ਜਿੱਦਾਂ ਮੈਂ ਦੱਸਿਆ ਆ।
ਹਾਂ ਚਲੋ ਠੀਕ ਆ ਮੰਮੀ। ਮੰਮੀ ਨਾ ਸਹੀ ਕਹਿੰਦੀ ਆ, ਨਨਾਣ ਦਾ ਕੋਈ ਹੱਲ ਹੋ ਜੇ ਨਾ ਤੇ ਸੱਸ ਲਈ ਤੇ ਮੈਂ ਕੱਲੀ ਬਥੇਰੀ ਆ।
ਮੰਮੀ ਸਮਝਾ ਕੇ ਤੇ ਆਈ ਆ, ਪਰ ਹੁਣ ਅਗਲੀ ਮੰਨੂਗੀ ਤਾਂ ਫੇਰ ਹੀ ਆ ਨਾ।
ਉਹਨੂੰ ਕਹਿਣਾ ਸੀ ਮੁੰਡੇ ਤੇ ਤੇ ਅੱਗੇ ਬੜੀ ਜ਼ਿੰਮੇਵਾਰੀਆਂ ਆ।
ਇਹ ਤਾਂ ਮੰਮੀ ਹੁਣ ਉਹਦੀ ਮਰਜ਼ੀ ਆ, ਅਸੀਂ ਕੀ ਕਰ ਸਕਦੇ।
ਚੱਲ ਨਹੀਂ ਸਮਝੂਗੀ ਤੇ ਮੈਂ ਸਮਝਾਵਾਂਗੀ ਉਹਨੂੰ।
ਮੰਮੀ, ਮੈਨੂੰ ਤਾਂ ਲੱਗਦਾ ਸੀਮਾ ਨੇ ਨਾ ਗੁੱਸਾ ਕਰ ਲਿਆ ਸਾਡੀ ਗੱਲ ਦਾ, ਬਾਹਰ ਹੀ ਨਹੀਂ ਆਈ ਅਜੇ ਤੱਕ।
ਗੁੱਸਾ ਇਹਦੇ ਵਿੱਚ ਕਿਹੜੀ ਗੱਲ ਦਾ ਆ? ਉਹਨੂੰ ਵੀ ਤੇ ਸਾਡੇ ਘਰ ਦੇ ਹਾਲਾਤਾਂ ਦਾ ਪਤਾ ਹੀ ਆ, ਅਸੀਂ ਕੀ ਇਹਦੇ ਵਿੱਚ ਮਾੜਾ ਕਹਿ ਦਿੱਤਾ ਆ?
ਤੇ ਮੰਮੀ, ਫੇਰ ਕੀ ਸੀ ਜੇ 2 ਦਿਨ ਘੁੰਮ ਆਉਂਦੇ ਤੇ ਕਿਤੇ।
ਨਹੀਂ ਬੱਸ ਕਰ ਤੂੰ, ਬੱਸ ਕਰ। ਤੂੰ ਨਾ ਅੱਗੇ ਵੀ ਦੋਵਾਂ ਭੈਣ ਭਰਾਵਾਂ ਨੂੰ ਸਿਰ ਤੇ ਚੜਾਇਆ ਸੀ ਤੇ ਹੁਣ ਤੂੰ ਸਿਮਰ ਨੂੰ ਨਾ ਸਿਰ ਤੇ ਚੜਾ ਦੀ। ਸਿਮਰ ਪਤਾ ਨਹੀਂ ਆ 2 ਘੰਟੇ ਹੋ ਗਏ ਬਾਹਰ ਹੀ ਨਹੀਂ ਆਈ, ਲੱਗਦਾ ਸੌਂ ਹੀ ਗਈ ਆ। ਵੇਖਾਂ ਤੇ ਸਹੀ।
ਲੱਗਦਾ ਮਾਤਾ ਆਉਂਦੀ ਆ, ਉਹਦੇ ਆਉਣ ਤੋਂ ਪਹਿਲਾਂ ਮੈਂ ਆਪਣਾ ਡਰਾਮਾ ਸ਼ੁਰੂ ਕਰਦਾ।